ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਲੰਬੇ ਸਮੇਂ ਤੋਂ ਪੰਜ ਸਿੰਘ ਸਾਹਿਬਾਨਾਂ ਤੋਂ ਬਾਹਰ ਕੀਤਾ ਹੋਇਆ ਤੇ ਜਦੋਂ ਦਾ ਉਹਨਾਂ ਨੂੰ ਬਾਹਰ ਕੀਤਾ ਹੋਇਆ, ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੀ ਨਹੀਂ ਹੋ ਰਹੀ। ਔਰ ਕਲੀਅਰ ਹੈ ਕਿ ਜਿੰਨੀ ਦੇਰ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਸੋਲਵ ਨਹੀਂ ਹੁੰਦਾ, ਜਿਹੜੇ ਆਪਣੇ ਸਟੈਂਡ ਤੇ ਖੜੇ ਨੇ, ਉਨੀ ਦੇਰ ਤੱਕ ਸਿੰਘ ਸਾਹਿਬਾਨਾਂ ਦੀ ਮੀਟਿੰਗ ਜਿਹੜੀ ਹੈ ਉਹ ਅਨ ਅਨ ਐਲਾਨੇ ਸਮੇਂ ਤੱਕ ਪੋਸਟਪੋਨ ਹੋ ਰਹੀ ਹੈ। ਸਿੰਘ ਦਾ ਮਸਲਾ ਹੱਲ ਹੋਵੇ ਤੇ ਬਾਕੀ ਕੌਮ ਦੇ ਮਸਲੇ ਹੱਲ ਕਰਨ ਵੱਲ ਸਿੰਘ ਸਾਹਿਬਾਨ ਤੁਰਨ। ਸੋ ਇਹ ਵੀ ਜਿਹੜੀ ਦਸੰਬਰ ਨੂੰ ਤਖਤ ਸਾਹਿਬਾਨ ਦੀ ਤੇ ਜਥੇਦਾਰਾਂ ਸਾਹਿਬਾਨ ਦੀ ਜਿਹੜੀ ਇੱਜ਼ਤ ਬਹਾਲ ਹੋਈ ਸੀ, ਜਿਹੜੀ ਤਖਤ ਦੀ ਆਭਾ ਪੂਰੀ ਪੂਰੀ ਦੁਨੀਆ ਨੇ ਤੇ ਪੂਰੇ ਪੰਜਾਬ ਨੇ ਦੇਖੀ ਸੀ, ਉਸ ਨੂੰ ਮਾਈਨਸ ਕਰਨ ਦੇ ਉੱਤੇ ਅਕਾਲੀ ਦਲ ਲੱਗਾ ਹੋਇਆ। ਬਾਦਲ ਦੇ ਨਾਲ ਤੇ ਉਹਦੇ ਅਕਾਲੀ ਦਲ ਦੇ ਨਾਲ ਕੋਈ ਸਰੋਕਾਰ ਨਹੀਂ ਹੈ। ਸਾਡੇ ਵੱਲੋਂ ਉਹ ਰਹਿਣ, ਉਹ ਨਾ ਰਹਿਣ, ਉਹਨਾਂ ਨੇ ਪਿਛਲੇ ਚਾਲੀ ਸਾਲਾਂ ਦੇ ਵਿੱਚ ਜੋ ਕੌਮ ਦਾ ਬੇੜਾ ਗਰਕ ਕੀਤਾ, ਸਾਨੂੰ ਨਹੀਂ ਲੱਗਦਾ ਕਿ ਉਹ ਆਪਣਾ ਹੁਣ ਰਿਵਾਈਵਲ ਕਰ ਸਕਣਗੇ। ਚਿਹਰੇ ਜਿੰਨੇ ਮਰਜ਼ੀ ਬਦਲ ਲੈਣ, ਕਮੇਟੀਆਂ ਜਿੰਨੀਆਂ ਮਰਜ਼ੀ ਨਵੀਆਂ ਬਣਾ ਲੈਣ, ਲੋਕਾਂ ਦੇ ਮਨਾਂ ਤੋਂ ਉਹ ਲੱਥ ਚੁੱਕੇ ਨੇ। ਅਜਨਾਲੇ ਦੇ ਵਿੱਚ ਵੀ ਕੁਝ ਸਿੱਖ ਜਥੇਬੰਦੀਆਂ ਨੇ ਪੁਤਲੇ ਸਾੜੇ ਨੇ ਸਿੰਘ ਸਾਹਿਬਾਨਾਂ ਦੇ, ਜੋ ਅਖਬਾਰਾਂ ਦੇ ਵਿੱਚ ਸਾਨੂੰ ਸੁਣਨ ਨੂੰ ਮਿਲਿਆ। ਇਹ ਅਸਿੱਖ ਕਾਰਵਾਈ ਹੈ। ਸਾੜਨਾ ਸਿੱਖਾਂ ਦੇ ਸਿੱਖਾਂ ਦੇ ਕਰੈਕਟਰ ਦਾ ਹਿੱਸਾ ਹੈ, ਦੁਸ਼ਟ ਨੂੰ ਸਾੜਨਾ, ਪਰ ਪੁਤਲੇ ਸਾੜਨੇ ਇਹ ਸਿੱਖਾਂ ਦਾ ਕੰਮ ਨਹੀਂ ਹੈ। ਔਰ ਉਹ ਵੀ ਜਥੇਦਾਰ ਦਾ ਤੁਸੀਂ ਸਾੜੋ, ਮੈਨੂੰ ਲੱਗਦਾ ਕਿ ਗਿਆਨੀ ਗਿਆਨੀ ਅਮਰੀਕ ਸਿੰਘ ਹੋਣਾ ਨੂੰ ਇਸ ਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ। ਔਰ ਦੋ ਦਸੰਬਰ ਤੋਂ ਬਾਅਦ ਜਿਹੜੀ ਜਿਹੜੀ ਪੰਥ ਦੇ ਅੰਦਰ ਸਿਚੁਏਸ਼ਨ ਬਣੀ ਹੈ, ਖਾਸ ਤੌਰ ਤੇ ਜਦੋਂ ਤੋਂ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਨੇ ਦਾਗੀ ਤੇ ਬਾਗੀ ਅਕਾਲੀਆਂ ਨੂੰ ਸਜ਼ਾਵਾਂ ਸੁਣਾਈਆਂ ਨੇ, ਉਹਨਾਂ ਨੂੰ ਉਹਨਾਂ ਨੂੰ ਮਜਬੂਰ ਕੀਤਾ ਕਿ ਉਹ ਆਪਣੇ ਗੁਨਾਹਾਂ ਨੂੰ ਕਬੂਲ ਕਰਨ ਤੇ ਉਹਦੇ ਲਈ ਜੋ ਉਹਨਾਂ ਨੂੰ ਤਖਤ ਤੋਂ ਸਜ਼ਾਵਾਂ ਲੱਗੀਆਂ ਨੇ, ਧਾਰਮਿਕ ਸਜ਼ਾਵਾਂ ਲੱਗੀਆਂ ਨੇ, ਤਨਖਾਹ ਲੱਗੀ ਹੈ, ਉਸ ਨੂੰ ਉਸ ਦਾ ਉਸ ਦਾ ਹਰਜਾਨਾ ਵੀ ਭੁਗਤਣ। ਜਿਹੜੀਆਂ ਤੇ ਧਾਰਮਿਕ ਸਜ਼ਾਵਾਂ ਸੀਗੀਆਂ, ਤਨਖਾਹਾਂ ਸੀਗੀਆਂ, ਉਹ ਤਾਂ ਇਹਨਾਂ ਨੇ ਭੁਗਤ ਲਈਆਂ, ਬਟ ਜਿਹੜੀਆਂ ਰਾਜਸੀ ਤੌਰ ਤੇ ਇਹਨਾਂ ਨੂੰ ਹਿੱਟ ਕਰਦੀਆਂ ਸੀ, ਉਹਦੇ ਤੋਂ ਜਿਹੜਾ ਮੇਨ ਅਕਾਲੀ ਦਲ ਹੈ ਉਹ ਆਕੀ ਹੋਇਆ ਬੈਠਾ ਹੈ। ਬੇਸ਼ੱਕ ਉਹਨਾਂ ਨੇ ਇੱਕ ਲੰਮਾ ਸਮਾਂ ਪਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਾਰ-ਬਾਰ ਉਹਨਾਂ ਕੋਲ ਟਾਈਮ ਲੈ ਕੇ, ਜਿਹੜਾ ਤਿੰਨ ਦਿਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਰੈਜ਼ਿਗਨੇਸ਼ਨ ਲੈਣਾ ਸੀ, ਉਹ ਇੱਕ ਮਹੀਨਾ ਟਪਾ ਕੇ ਲਿਆ ਔਰ ਉਹ ਉਹਦੇ ਤੇ ਵੀ ਉਹਨਾਂ ਨੇ ਆਪਣੀ ਮਨਮਰਜ਼ੀ ਚਲਾਈ। ਲੇਕਿਨ ਜਿਹੜਾ ਨਾਲ ਦੇ ਨਾਲ ਦੂਸਰਾ ਸੀਗਾ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ, ਜਿਹਦੀ ਅਗਵਾਈ ਹੇਠ ਅਕਾਲੀ ਦਲ ਨੇ ਆਪਣੀ ਅਗਲੀ ਭਰਤੀ ਕਰਨੀ ਸੀ, ਆਪਣਾ ਰਿਵਾਈਵਲ ਕਰਨਾ ਸੀ, ਉਹਦੇ ਤੋਂ ਅਕਾਲੀ ਦਲ ਆਕੀ ਹੋ ਗਿਆ, ਬਾਗੀ ਹੋ ਗਿਆ, ਅਕਾਲ ਤਖਤ ਦੇ ਫਰਮਾਨ ਤੋਂ ਹੀ ਬਾਗੀ ਹੋ ਗਿਆ। ਔਰ ਜਥੇਦਾਰ ਸਾਹਿਬ ਦਾ ਤੁਸੀਂ ਦੇਖੋ ਕਿ ਜਥੇਦਾਰ ਸਾਹਿਬ ਕੁਝ ਬੋਲ ਹੀ ਨਹੀਂ ਰਹੇ। ਜਿਹੜਾ ਜਿਹੜਾ ਵਫਦ ਉਹਨਾਂ ਨੂੰ ਅੰਦਰ ਮਿਲਣ ਜਾਂਦਾ, ਜੋ ਕੁਝ ਵੀ ਬੋਲਦਾ, ਵਫਦ ਆ ਕੇ ਬਾਹਰ ਬੋਲਦਾ ਤੇ ਵਫਦ ਦੇ ਹਵਾਲੇ ਦੇ ਨਾਲ ਮੀਡੀਆ ਖਬਰਾਂ ਲਾ ਰਿਹਾ। ਜਥੇਦਾਰ ਸਾਹਿਬ ਦੇ ਦਿਮਾਗ ਵਿੱਚ ਕੀ ਹੈ, ਜਥੇਦਾਰ ਸਾਹਿਬ ਕੀ ਸੋਚਦੇ ਨੇ, ਉਹ ਕਿਵੇਂ ਇਸ ਵਿਗੜੇ ਹੋਏ ਸੁਖਬੀਰ ਬਾਦਲ ਤੇ ਉਹਦੇ ਉਹਦੀ ਜਿਹੜੀ ਟੀਮ ਹੈ ਉਸ ਦਾ ਉਸ ਨੂੰ ਕਿਵੇਂ ਸਿੱਧਾ ਕਰਨਗੇ ਜਾਂ ਉਹਨਾਂ ਨੂੰ ਕਿਵੇਂ ਅਕਾਲ ਤਖਤ ਦੇ ਹੁਕਮਾਂ ਦੀ ਪਾਲਣਾ ਕਰਨ ਲਈ ਉਹਦੇ ਤੇ ਡੰਡਾ ਚਲਾਉਣਗੇ, ਇਸ ਗੱਲ ਦਾ ਅਜੇ ਤੱਕ ਕੌਮ ਉਡੀਕ ਹੀ ਰਹੀ ਹੈ। ਅਜੇ ਤੱਕ ਕੌਮ ਨੂੰ ਕੋਈ ਵੀ ਇਸ ਬਾਰੇ ਕੋਈ ਵੀ ਸੰਦੇਸ਼ ਨਹੀਂ ਹੈ, ਕੋਈ ਵੀ ਇਸ਼ਾਰਾ ਨਹੀਂ ਹੈ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਲੰਬੇ ਸਮੇਂ ਤੋਂ ਪੰਜ ਸਿੰਘ ਸਾਹਿਬਾਨਾਂ ਤੋਂ ਬਾਹਰ ਕੀਤਾ ਹੋਇਆ ਤੇ ਜਦੋਂ ਦਾ ਉਹਨਾਂ ਨੂੰ ਬਾਹਰ ਕੀਤਾ ਹੋਇਆ, ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੀ ਨਹੀਂ ਹੋ ਰਹੀ। ਔਰ ਕਲੀਅਰ ਹੈ ਕਿ ਜਿੰਨੀ ਦੇਰ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਸੋਲਵ ਨਹੀਂ ਹੁੰਦਾ, ਜਿਹੜੇ ਆਪਣੇ ਸਟੈਂਡ ਤੇ ਖੜੇ ਨੇ, ਉਨੀ ਦੇਰ ਤੱਕ ਸਿੰਘ ਸਾਹਿਬਾਨਾਂ ਦੀ ਮੀਟਿੰਗ ਜਿਹੜੀ ਹੈ ਉਹ ਅਨ ਅਨ ਐਲਾਨੇ ਸਮੇਂ ਤੱਕ ਪੋਸਟਪੋਨ ਹੋ ਰਹੀ ਹੈ। ਭਾਈ ਨਰੈਣ ਸਿੰਘ ਚੌੜਾ ਦੀ ਜਿਸ ਵਿਅਕਤੀ ਨੇ ਦਸਤਾਰ ਉਤਾਰੀ ਸੀ, ਜਾਣ ਬੁੱਝ ਕੇ ਉਤਾਰੀ ਸੀ, ਬੇਸ਼ੱਕ ਉਹਨੇ ਉਹਨੇ ਆਪਣਾ ਆਪਣਾ ਜਿਹੜੀ ਅਪੋਲੋਜੀ ਹੈ, ਲੈਟਰ ਹੈ, ਉਹ ਅਕਾਲ ਤਖਤ ਸਾਹਿਬ ਤੇ ਜਮ੍ਹਾਂ ਕਰਾ ਦਿੱਤਾ ਹੋਇਆ, ਬਟ ਉਸ ਦੇ ਵਿੱਚ ਵੀ ਉਹਨੇ ਸ਼ਰਾਰਤ ਕੀਤੀ ਹੈ। ਉਸ ਦੇ ਵਿੱਚ ਵੀ ਉਸ ਦੀ ਜਿਹੜੀ ਨਾਨ ਸੀਰੀਅਸਨੈਸ ਹੈ ਉਹ ਉਹਦੇ 'ਚ ਝਲਕਦੀ ਹੈ, ਕਿਉਂਕਿ ਉਹਦੇ ਵਿੱਚ ਉਹ ਮੰਨ ਨਹੀਂ ਰਿਹਾ ਕਿ ਮੈਂ ਜਾਣ ਬੁੱਝ ਕੇ ਲਾਈ ਹੈ। ਉਹਦੇ 'ਚ ਵੀ ਉਹ ਕਹਿ ਰਿਹਾ ਕਿ ਮੈਂ ਜਾਣੇ ਅਣਜਾਣੇ 'ਚ ਮੇਰੇ ਕੋਲੋਂ ਲੱਥ ਗਈ ਹੈ, ਪਰ ਉਹਦਾ ਫੈਸਲਾ ਵੀ ਪੈਂਡਿੰਗ ਪਿਆ। ਹੁਣ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਹੱਲ ਹੋਵੇ ਤੇ ਬਾਕੀ ਕੌਮ ਦੇ ਮਸਲੇ ਹੱਲ ਕਰਨ ਵੱਲ ਸਿੰਘ ਸਾਹਿਬਾਨ ਤੁਰਨ। ਸੋ ਇਹ ਵੀ ਜਿਹੜੀ ਸਿਚੁਏਸ਼ਨ ਹੈ ਬਹੁਤ ਹੀ ਬਹੁਤ ਹੀ ਚਿੰਤਾਜਨਕ ਹੈ। ਅਕਾਲੀ ਦਲ ਭਾਰੂ ਹੋਇਆ ਜਥੇਦਾਰ ਸਾਹਿਬ ਤੇ, ਜਥੇਦਾਰ ਸਾਹਿਬ ਬੋਲ ਨਹੀਂ ਰਹੇ ਔਰ ਕੌਮ ਦੇ ਵਿੱਚ ਜਿਹੜੀ ਦੋ ਦਸੰਬਰ ਨੂੰ ਤਖਤ ਸਾਹਿਬਾਨ ਦੀ ਤੇ ਜਥੇਦਾਰਾਂ ਸਾਹਿਬਾਨ ਦੀ ਜਿਹੜੀ ਇੱਜ਼ਤ ਬਹਾਲ ਹੋਈ ਸੀ, ਜਿਹੜੀ ਤਖਤ ਦੀ ਆਭਾ ਪੂਰੀ ਪੂਰੀ ਦੁਨੀਆ ਨੇ ਤੇ ਪੂਰੇ ਪੰਜਾਬ ਨੇ ਦੇਖੀ ਸੀ, ਉਸ ਨੂੰ ਮਾਈਨਸ ਕਰਨ ਦੇ ਉੱਤੇ ਅਕਾਲੀ ਦਲ ਲੱਗਾ ਹੋਇਆ। ਸੋ ਇਹ ਸਿਚੁਏਸ਼ਨ ਸਾਡੇ ਲਈ ਬਹੁਤ ਚਿੰਤਾਜਨਕ ਹੈ, ਕਿਉਂਕਿ ਇਹਦੇ ਵਿੱਚ ਅਕਾਲ ਤਖਤ ਦੀ ਸਰਵ ਉੱਚਤਾ ਤੇ ਉਹਦੀ ਸੈਨਿਟੀ ਜਿਹੜੀ ਹੈ, ਸੈਂਕਟਿਟੀ ਜਿਹੜੀ ਹੈ, ਉਹ ਇਨਵੋਲਵਡ ਹੈ। ਅਦਰਵਾਈਜ਼ ਸਾਨੂੰ ਸੁਖਬੀਰ ਬਾਦਲ ਦੇ ਨਾਲ ਤੇ ਉਹਦੇ ਅਕਾਲੀ ਦਲ ਦੇ ਨਾਲ ਕੋਈ ਸਰੋਕਾਰ ਨਹੀਂ ਹੈ। ਸਾਡੇ ਵੱਲੋਂ ਉਹ ਰਹਿਣ, ਉਹ ਨਾ ਰਹਿਣ, ਉਹਨਾਂ ਨੇ ਪਿਛਲੇ ਚਾਲੀ ਸਾਲਾਂ ਦੇ ਵਿੱਚ ਜੋ ਕੌਮ ਦਾ ਬੇੜਾ ਗਰਕ ਕੀਤਾ, ਸਾਨੂੰ ਨਹੀਂ ਲੱਗਦਾ ਕਿ ਉਹ ਆਪਣਾ ਹੁਣ ਰਿਵਾਈਵਲ ਕਰ ਸਕਣਗੇ। ਚਿਹਰੇ ਜਿੰਨੇ ਮਰਜ਼ੀ ਬਦਲ ਲੈਣ, ਕਮੇਟੀਆਂ ਜਿੰਨੀਆਂ ਮਰਜ਼ੀ ਨਵੀਆਂ ਬਣਾ ਲੈਣ, ਲੋਕਾਂ ਦੇ ਮਨਾਂ ਤੋਂ ਉਹ ਲੱਥ ਚੁੱਕੇ ਨੇ। ਹਾਂ, ਬਹੁਤ ਸਾਰੇ ਲੋਕ ਮਾਘੀ ਤੇ ਉਹਨਾਂ ਦਾ ਇਕੱਠ ਵੇਖ ਕੇ ਸਮਝਣਗੇ ਕਿ ਸ਼ਾਇਦ ਹਾਲੀ ਇਹ ਡਾਊਨ ਹੋਏ ਨੇ, ਆਊਟ ਨਹੀਂ ਹੋਏ, ਔਰ ਇਹ ਅਖਬਾਰਾਂ ਨੇ ਲਿਖਿਆ ਵੀ ਹੈ ਕਿ ਉਹਦਾ ਉਹਨਾਂ ਦਾ ਇਕੱਠ ਬਹੁਤ ਸੀ, ਪਰ ਇਹ ਇਕੱਠ ਉਹਨਾਂ ਨੂੰ ਦੁਬਾਰਾ ਸੱਤਾ ਨਹੀਂ ਦਵਾ ਸਕਦਾ। ਲੋਕ ਮਨਾਂ ਤੋਂ ਉਹ ਲੱਥ ਚੁੱਕੇ ਨੇ ਤੇ ਜਥੇਦਾਰ ਸਾਹਿਬ ਆਪਣੀ ਜਿਹੜੀ ਇੱਜ਼ਤ ਹੈ, ਜਿਹੜੀ ਦੋ ਦਸੰਬਰ ਤੋਂ ਬਾਅਦ ਲੋਕ ਮਨਾਂ ਦੇ ਵਿੱਚ ਉਹਨਾਂ, ਸਿੱਖ ਮਨਾਂ ਦੇ ਵਿੱਚ ਉਹਨਾਂ ਦੀ ਬਣੀ ਸੀ, ਉਸ ਨੂੰ ਆਪ ਹੀ ਘਟਾ ਰਹੇ ਨੇ। ਕੋਈ ਵਿਅਕਤੀ, ਕੋਈ ਸੰਸਥਾ ਜਥੇਦਾਰ ਸਾਹਿਬ ਦੀ ਜਿਹੜੀ ਇੱਜ਼ਤ, ਮਾਨ, ਸ਼ਾਨ ਹੈ, ਉਹ ਨਹੀਂ ਘਟਾ ਸਕਦਾ ਜਿੰਨੀ ਦੇਰ ਤੱਕ ਜਥੇਦਾਰ ਸਾਹਿਬ ਆਪ ਉਸ ਨੂੰ ਘਟਾਉਣ ਦੇ ਲਈ ਅੱਗੇ ਨਾ ਹੋਣ। ਕੱਲ੍ਹ ਅਜਨਾਲੇ ਦੇ ਵਿੱਚ ਵੀ ਕੁਝ ਸਿੱਖ ਜਥੇਬੰਦੀਆਂ ਨੇ ਪੁਤਲੇ ਸਾੜੇ ਨੇ ਸਿੰਘ ਸਾਹਿਬਾਨਾਂ ਦੇ, ਜੋ ਅਖਬਾਰਾਂ ਦੇ ਵਿੱਚ ਸਾਨੂੰ ਸੁਣਨ ਨੂੰ ਮਿਲਿਆ। ਇਹ ਅਸਿੱਖ ਕਾਰਵਾਈ ਹੈ। ਇਹ ਸਿੱਖੀ ਦੇ ਵਿੱਚ ਇਹ ਪੁਤਲੇ ਸਾੜਨੇ ਅਲਾਉਡ ਨਹੀਂ ਹੈਗੇ, ਕਿਸੇ ਦਾ ਵੀ ਨਹੀਂ ਸਾੜਨਾ ਅਲਾਉਡ, ਜਥੇਦਾਰ ਤਾਂ ਛੱਡੋ, ਪੁਤਲਾ ਸਾੜਨਾ ਹੀ ਅਸਿੱਖ ਕਾਰਵਾਈ ਹੈ, ਅਨੈਤਿਕ ਹੈ। ਇਹ ਇਹ ਸਿੱਖ ਨੂੰ ਨਹੀਂ ਸੋਭਦਾ। ਦੁਸ਼ਟ ਨੂੰ ਸਾੜਨਾ ਸਿੱਖਾਂ ਦੇ ਸਿੱਖਾਂ ਦੇ ਕਰੈਕਟਰ ਦਾ ਹਿੱਸਾ ਹੈ, ਦੁਸ਼ਟ ਨੂੰ ਸਾੜਨਾ, ਪਰ ਪੁਤਲੇ ਸਾੜਨੇ ਇਹ ਸਿੱਖਾਂ ਦਾ ਕੰਮ ਨਹੀਂ ਹੈ, ਔਰ ਉਹ ਵੀ ਜਥੇਦਾਰ ਦਾ ਤੁਸੀਂ ਸਾੜੋ। ਮੈਨੂੰ ਲੱਗਦਾ ਕਿ ਗਿਆਨੀ ਗਿਆਨੀ ਅਮਰੀਕ ਸਿੰਘ ਹੋਣਾਂ ਨੂੰ ਇਸ ਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ ਔਰ ਆਪਣੀ ਗਲਤੀ ਦਾ ਅਹਿਸਾਸ ਵੀ ਕਰਨਾ ਚਾਹੀਦਾ। ਇਹ ਕੰਮ ਸਿੱਖਾਂ ਦਾ ਨਹੀਂ ਹੈ, ਔਰ ਖਾਸ ਤੌਰ ਤੇ ਜਿਹੜੇ ਖੁਦ ਚਾਹੇ ਸਰਬੱਤ ਖਾਲਸਾ ਵੱਲੋਂ ਹੀ ਚੁਣੇ ਗਏ ਹੋਣ, ਖੁਦ ਉਸ ਥਾਂ ਤੇ ਭਾਵੇਂ ਥੋੜ੍ਹੀ ਦੇਰ ਲਈ ਉਹਨਾਂ ਨੇ ਉਸ ਥਾਂ ਤੇ ਸੇਵਾ ਨਿਭਾਈ ਹੋਵੇ, ਉਹਨਾਂ ਨੂੰ ਘੱਟੋ ਘੱਟ ਇੱਦਾਂ ਨਹੀਂ ਸੋਚਣਾ ਵੀ ਨਹੀਂ ਚਾਹੀਦਾ ਔਰ ਕਿਸੇ ਸਿੱਖ ਨੂੰ ਵੀ ਨਹੀਂ ਸੋਚਣਾ ਚਾਹੀਦਾ। ਔਰ ਇਹ ਪੁਤਲੇ ਕਿਸਾਨਾਂ ਕਿਸਾਨਾਂ ਵੱਲੋਂ, ਕਾਮਰੇਡਾਂ ਵੱਲੋਂ ਹਰ ਤੀਜੇ ਦਿਨ, ਚੌਥੇ ਦਿਨ ਸਾੜੇ ਜਾਂਦੇ ਨੇ। ਇਹ ਸਿੱਖਾਂ ਦਾ ਕੰਮ ਨਹੀਂ ਹੈ, ਇਹ ਨਹੀਂ ਕਰਨੇ ਚਾਹੀਦੇ।